ਲਓ ਬਈ ਮਿੱਤਰੋ, ਪਸ਼ੂ ਹੁਣ ਕੱਢੇ ਆਪਾਂ ਬਾਹਰ ਤੇ ਧੁੰਦ ਜ਼ਿਆਦਾ ਹੀ ਆ, ਹੁਣ ਸੂਰਜ ਦੇਵਤਾ ਵੀ ਸ਼ਕਲ ਦਿਖਾਉਂਦਾ ਹੁੰਦਾ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਕਰਨ ਲੱਗੇ ਬਾਈ vlog ਦੀ ਸਟਾਰਟਿੰਗ। ਤੇ ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਥੋੜਾ ਜਿਹਾ ਬਾਈ ਗਲਾ ਵੀ ਖਰਾਬ ਆ। ਤੇ ਬਾਈ ਦੋ ਬੱਚੇ ਆਪਣੇ ਕੱਲ ਮਰ ਗਏ ਸੀ ਤੇ ਇੱਕ ਬੱਚਾ ਅੱਜ ਮਰ ਗਿਆ। ਦੋ ਤਿੰਨ ਬੱਚੇ ਮਰ ਗਏ, ਮਰੇ ਨਿੱਕੇ ਹੀ ਆ ਤੇ ਇੱਕ ਆ ਖੁੱਡੇ 'ਚ ਮਰਿਆ। ਤੇ ਸੂਰਜ ਲੱਗਦਾ ਤਾਂ ਹੈਗਾ ਬਾਈ ਨਿਕਲੂਗਾ। ਤੇ ਧੁੰਦ ਬਹੁਤ ਜ਼ਿਆਦਾ ਆ, ਬਾਹਰ ਜਾ ਕੇ ਦਿਖਾਉਂਦੇ ਆ ਤੁਹਾਨੂੰ। ਧੁੰਦ ਬਹੁਤ ਜ਼ਿਆਦਾ ਆ ਜੀ। ਤੇ ਪਾਣੀ ਪੂਣੀ ਪਾਤਾ ਬਾਈ ਕਬੂਤਰਾਂ ਨੂੰ, ਹੁਣੇ ਪਾਣੀ ਪਾ ਕੇ ਹਟੇ ਸੀਗੇ। ਲਓ ਬਈ ਮਿੱਤਰੋ, ਧੁੰਦ ਬਹੁਤ ਜ਼ਿਆਦਾ ਆ ਤੇ ਸੂਰਜ ਦੇਵਤਾ ਫਿਰਦਾ ਸਿਰ ਤੇ, ਜੇ ਕੱਢੂਗਾ ਤਾਂ ਧੁੱਪ। ਲਓ ਬਈ ਮਿੱਤਰੋ, ਧੁੱਪ ਨਿਕਲੀ ਆ ਵਧੀਆ। ਤੇ ਆਪਾਂ ਸਟੈਂਡ ਜਿਹਾ ਭਾਲਦੇ ਹਾਂ, ਹੈ ਤਾਂ ਨਿੱਕਾ ਜਿਹਾ ਹੀ, ਕਿਉਂਕਿ ਆਪਣੇ ਕੋਲੇ ਬਈ ਇੰਨਾ ਹੈ ਨੀ ਗਾ ਸਿਸਟਮ। ਇੱਥੇ ਜੀ ਪਿਆ ਵੇਖਿਆ ਸੀ ਮੈਂ, ਜਵਾਕਾਂ ਨੇ ਕਿਤੇ ਚੱਕ ਚੁੱਕ ਕੇ ਨਾ ਸਿੱਟਿਆ ਹੋਇਆ ਤਾਂ ਲੱਭ ਲੈਨੇ, ਜੇ ਲੱਭ ਗਿਆ ਤਾਂ ਫਿਰ ਕਬੂਤਰ ਕੱਢਦੇ ਆ ਬਈ। ਆਪਣੇ ਕੋਲੇ ਨਾ ਤਾਂ ਬਈ ਕੋਈ ਸਟੈਂਡ ਆ ਤੇ ਨਾ ਕੋਈ ਸੈਲਫੀ ਸਟਿੱਕ ਸਟੁੱਕ ਆ ਜਿਹਦੇ ਨਾਲ ਆਪਣਾ ਕੀ ਨਾਂ ਲੈਂਦੇ ਆ ਫੋਨ ਰੱਖਿਆ ਜਾਵੇ, ਤਾਂ ਹੀ ਵੀਡੀਓ ਆਪਣੀ ਬਈ ਕਬੂਤਰ ਕਬਾਤਰ ਕੱਢਦੇ ਆ ਜਾਂ ਕੁਛ। ਬਾਈ ਆਪਾਂ ਲੱਭ ਕੇ ਫੇਰ ਬਣਾਉਂਦੇ ਆ। ਲਓ ਬਈ ਜੀ, ਬੱਚੇ ਕੱਢ ਲਏ ਆ ਬਾਈ ਸਾਰੇ, ਤਕਰੀਬਨ ਬੱਚੇ ਬਈ ਢਿੱਲੇ ਹੀ ਆ। ਆਹ ਚਾਰ ਪੰਜ ਜਿਹੜੇ ਉੱਡੇ ਫਿਰਦੇ ਆ ਨਾ, ਬਸ ਇਹੀ ਸਹੀ ਆ, ਆ ਜਾਂਦੇ ਆ ਜਿਹੜੇ, ਬਾਕੀ ਸਾਰੇ ਢਿੱਲੇ ਆ। ਗਗਨ ਨੂੰ ਕਰਦਾ ਫੋਨ ਬਾਈ, ਉਹ ਤੋਂ ਮੰਗਾਉਣਾ ਦਵਾਈ। ਬਸ ਸੱਤ ਕੁ ਬੱਚੇ ਸਹੀ ਆ, ਬਾਕੀ ਸਾਰੇ ਢਿੱਲੇ ਆ ਬਾਈ। ਸਾਰੇ ਛਤਰੀਆਂ ਤੇ ਬੈਠੇ ਹੀ ਦੱਸਦੇ ਆ। ਇਹ ਨਿੱਕੇ ਹੋਣ ਵਾਲੇ ਬੱਚੇ ਸੀ ਬਾਈ, ਇਹ ਸਾਰੇ ਢਿੱਲੇ ਹੋ ਗਏ, ਸੁੱਕ ਗਏ, ਪਤਾ ਨਹੀਂ ਕੀ ਚੱਕਰ ਹੋਇਆ। ਲਓ ਬਾਈ, ਤਿੰਨ ਫਿਰਦੇ ਆ, ਬਾਕੀ ਸਾਰੇ ਛਤਰੀਆਂ ਤੇ ਬੈਠੇ ਵੇ ਆ। ਤਿੰਨ ਫਿਰਦੇ ਆ, ਬਾਕੀ ਬੱਚੇ ਬਾਈ ਢਿੱਲੇ ਆ। ਇਹਨਾਂ ਦਾ ਕਰਦੇ ਆ ਇਲਾਜ, ਗਗਨੇ ਨੂੰ ਫੋਨ ਕਰਦੇ ਆ, ਗਗਨੇ ਕੋਲੇ ਹੈਗੀ ਆ ਦਵਾਈ ਜੀ, ਉਹਨੂੰ ਕਹੂੰਗੇ ਦਵਾਈ ਫੜਾ ਕੇ ਜਾ ਭਾਈ। ਤੇ ਹੁਣ ਬਾਈ ਵੱਡੇ ਬੱਚੇ ਆ ਜਿਹੜੇ, ਉਹ ਜਾਲ ਜੂਲ ਚ ਪਾਇਆ ਕਰਾਂਗੇ, ਲੱਗਦੇ ਆ ਕੱਢਣ। ਤੇ ਮੈਂ ਸੱਚ ਇੱਕ ਦੋ ਬੱਚੇ ਪਾਉਣੋਂ ਭੁੱਲ ਗਿਆ ਬਈ, ਇੱਧਰ ਵੀ ਦੇਖਾਂ। ਉਹ ਬੈਠਾ ਕਾਕਾ, ਇਹਨੂੰ ਪਾਉਣੋਂ ਭੁੱਲ ਗਿਆ ਸੀ ਬਾਈ, ਆ ਬੈਠਾ। ਤੇ ਆਹ ਤਾਂ ਹਜੇ ਛੋਟੇ ਆ, ਮਾੜੇ ਜਿਹੇ ਹੋਰ ਹੋ ਜਾਂਦੇ ਫਿਰ ਪਾਇਆ ਕਰਾਂਗੇ। ਬਾਕੀ ਆਹੀ ਬੱਚੇ ਬਈ ਇੱਧਰਲੇ ਸੀਗੇ ਦੋ, ਇਹ ਤਾਂ ਮਰ ਹੀ ਗਏ ਆ।
ਅੰਡੇ ਹੈ ਨਹੀਂ ਬਈ ਇੱਧਰ ਵੀ। ਲਓ ਬਈ ਮਿੱਤਰੋ, ਆਪਾਂ ਇਹ ਦਿਲਪ੍ਰੀਤ ਕੋਲੇ, ਦਿਲਪ੍ਰੀਤ ਨੂੰ ਉਡੀਕੀ ਜਾਂਦੇ। ਹੋ ਗਿਆ ਸੀ ਮਾੜਾ ਜਿਹਾ ਕੰਮ, ਮੈਨੂੰ ਫੋਨ ਤੇ ਕਹਿੰਦਾ ਸੀ, ਕਹਿੰਦਾ ਸੂਏ ਤੇ ਆ ਗਿਆ, ਕਹਿੰਦਾ ਸੀਗਾ ਸੂਏ ਤੇ ਆ ਗਿਆ ਬਸ ਮੈਂ, ਤੂੰ ਦੁਕਾਨ ਤੇ ਆ ਜਾ। ਮੈਂ ਬਈ ਉਹਦੀ ਦੁਕਾਨ ਤੇ ਆ ਕੇ ਖੜ ਗਿਆ, ਪਤਾ ਨਹੀਂ ਆ ਗਿਆ ਕਿ ਨਹੀਂ। ਬਰਾੜ ਕੈਫੇ ਤੇ ਲੈਨੇ ਪਤਾ ਵੀ ਆ ਗਿਆ। ਲਓ ਬਈ ਮਿੱਤਰੋ, ਮੈਂ ਥੋੜਾ ਜਿਹਾ ਕੰਮ ਉੱਠ ਗਿਆ। ਜਿਹੜੇ ਆ ਛਤਰੀ ਵਾਲੇ ਬੱਚੇ ਹਨ, ਇਹ ਥੱਲੇ ਉਤਰੇ ਫਿਰਦਾ ਹੀ, ਕਰਤਾ ਹੀ ਬਿੱਲੀ ਨੇ ਕੰਮ ਇਹਨਾਂ ਦਾ। ਲਓ ਬਈ, ਸਾਰੀ ਬਰਾਤ ਬੈਠੀ ਆ, ਕਿਉਂਕਿ ਬੱਚੇ ਆ ਢਿੱਲੇ ਆ ਬਈ, ਤਕਰੀਬਨ ਅਜੇ 7 ਬੱਚੇ ਢਿੱਲੇ ਆ ਤੇ 2 ਆ ਛਤਰੀ ਤੇ ਬੈਠੇ ਢਿੱਲੇ ਆ। ਤੇ ਬਾਈ ਜੀ ਪਸ਼ੂ ਨਵ੍ਹਾਤੇ ਆਪਾਂ, ਅੱਜ ਦਿਨ ਲੱਗਾ ਸੀ ਵਧੀਆ। ਮੈਂ ਕਿਹਾ ਪਸ਼ੂਆਂ ਦਾ ਪਹਿਲਾਂ ਜ਼ਰੂਰੀ ਆ। ਲਓ ਬਾਈ, ਪਸ਼ੂ ਨਵ੍ਹਾਤੇ ਆ। ਪਸ਼ੂਆਂ ਦੀ ਮੇਨ ਪ੍ਰੋਬਲਮ ਧੁੱਪ ਲੱਗੀ ਤੇ ਮੈਂ ਕਿਹਾ ਲੈ ਬਾਈ ਮਿੱਤਰਾ, ਹੁਣ ਇਹਨਾਂ ਦਾ ਪਸ਼ੂ ਨਵ੍ਹਾ ਕੇ ਤੇਲ ਤੂਲ ਲਾਤਾ ਬਈ, ਜਿੱਥੇ ਖੁਸ਼ਕੀ ਸੀ ਬਣਾ ਤੇ ਵਧੀਆ। ਤੇ ਕੱਟੀ ਉੱਧਰ ਖੜੀ ਹੈ ਕਿਉਂਕਿ ਝੋਟੀ ਬੰਨ੍ਹਣੀ ਸੀ ਇੱਥੇ। ਉਹ ਛਤਰੀ ਵਾਲੇ ਬੱਚੇ ਬਈ ਜਿਹੜੇ ਨਿੱਕੀ ਤੇ ਬੈਠੇ ਆ, ਆਹ ਬੈਠੇ, ਇਹ ਥੱਲੇ ਉਤਰ ਗਏ ਸੀ। ਤੇ ਵੈਸੇ ਤਾਂ ਬਹਿ ਗਏ ਆ ਬਈ ਤਕਰੀਬਨ ਸਾਰੇ, ਕੋਈ ਰਹਿ ਹੀ ਨਹੀਂ ਗਿਆ। ਲਓ ਬਾਈ ਮਿੱਤਰੋ, ਲਓ ਬਾਈ ਆਪਾਂ ਪਾਉਣ ਲੱਗੇ ਆ ਕਬੂਤਰਾਂ ਨੂੰ ਦਾਣਾ ਪਾਣੀ। ਜਿਹੜੇ ਕਬੂਤਰ ਵੱਡੇ ਆ ਸਾਰੇ, ਜਿਹੜੇ ਬੰਦ ਕੀਤੇ ਬੱਚੇ, ਉਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਪਾ ਕੇ, ਇਹਨਾਂ ਨੂੰ ਜਦੋਂ ਲਾਏ ਉਦੋਂ ਇਹਨਾਂ 'ਚ ਦਵਾਈ ਦਵੂਈ ਦੇ ਕੇ ਇਹਨਾਂ ਨੂੰ ਘੰਟਾ ਦਵਾਈ ਦਵੂਈ ਖਿੱਚਣਗੇ, ਫਿਰ ਇਹਨਾਂ ਨੂੰ ਪਾਵਾਂਗੇ। ਲਓ ਬਾਈ, ਹੁਣ ਜਿਹੜੇ ਕਬੂਤਰਾਂ ਨਾਲੇ ਆ ਕਬੂਤਰ ਬਾਹਰ ਕੱਢਣੇ ਆਪਾਂ। ਤੇ ਧੁੱਪ ਬਹੁਤ ਸੋਹਣੀ ਸੀ ਬਾਈ ਅੱਜ, ਪਸ਼ੂ ਪਸ਼ੂ ਵੀ ਨਵ੍ਹਾਤੇ ਆ। ਲਓ ਬਾਈ ਮਿੱਤਰੋ, ਇਹ ਬੱਚੇ ਹੋ ਗਏ ਸਾਰੇ, ਵਿਖਾਈ ਚੱਲੂਗਾ ਬਾਈ ਨਾਲ ਦੀ ਨਾਲ। ਲਓ ਬਾਈ ਮਿੱਤਰੋ, 8-7 ਬੱਚੇ ਉਹ ਆ ਤੇ ਮੰਨ ਕੇ ਚੱਲੋ ਇਹਦੇ ਚ ਹੈਗੇ ਆ ਆਹ ਬੱਚੇ ਆ, ਠੀਕ ਆ, 8-7 ਬੱਚੇ, 8-7 ਬੱਚੇ ਉਹ ਬਾਈ ਜਾਲ ਵਾਲੇ ਖੁੱਡੇ 'ਚ ਜਿਹੜੇ ਦਾਣੇ ਪਾ ਕੇ ਆਏ ਉਹ ਆ। ਤੇ ਮੰਨ ਕੇ ਚੱਲੋ 13-14 ਇਹ ਆ, 20 ਹੋ ਗਏ। ਤੇ 20 ਦੇ ਵਿੱਚੋਂ ਬਾਈ ਜੀ ਆਹ ਬੱਚੇ ਆ, ਠੀਕ ਆ, ਮੰਨ ਕੇ ਚੱਲੋ ਇਹ 3, 6, 9, 12, 12, 15 ਬੱਚੇ ਹੀ ਆ ਬਾਈ, 35 ਬੱਚੇ ਹੋ ਗਏ ਬਾਈ ਜੀ। ਤੇ 35 ਤੇ 13 ਬੱਚੇ ਉਹ ਆ ਬਾਈ ਆਪਣੇ ਕੋਲੇ ਜਿਹੜੇ ਉਹ ਆ। 13 ਬੱਚਿਆਂ ਦੇ ਵਿੱਚੋਂ 7 ਤਾਂ ਬਾਈ ਬਿਮਾਰ ਆ। ਉਹ ਬੱਚੇ ਜਿਹੜੇ ਬੈਠੇ ਆ 7 ਬਿਮਾਰ ਆ, ਉਹਨਾਂ ਚੋਂ ਵੇਹਣੇ ਆ ਕਿੰਨੇ ਸਿਰੇ ਚੜ੍ਹਦੇ ਹੁਣ। ਬਾਈ ਜੀ ਇੱਕ ਕਬੂਤਰੀ ਆ ਬੈਠੀ ਆ, ਸ਼ਾਹ ਅੱਖੀਆਂ ਫਿਰਦੀਆਂ ਜਿਹੜੀਆਂ, 3 ਕਬੂਤਰੀਆਂ ਇਹ ਆ, ਠੀਕ ਆ, ਪਿਛਲੀ ਵਾਰ ਵਾਲੀਆਂ ਇਹ। ਤੇ ਵੇਖਾਂ ਕੱਢ ਕੇ ਜੇ ਡਿੱਗੀਆਂ ਡੁੱਗੀਆਂ ਨਾ ਤਾਂ।